ਹਾਂਜੀ ਸਰ, ਸਭ ਤੋਂ ਪਹਿਲੇ ਤੁਸੀਂ ਆਪਣਾ ਨਾਮ ਦੱਸੋ ਤੇ ਜੋ ਮਸਲਾ ਹੈ ਉਹਦੇ ਬਾਰੇ ਦੱਸੋ।
ਹਾਂਜੀ। ਮੇਰਾ ਨਾਮ ਸਰਦਾਰ ਦਰਸ਼ਨ ਸਿੰਘ ਹੈ ਜੀ ਤੇ ਡੈਡੀ ਮੇਰੇ ਦਾ ਨਾਮ ਹੈਗਾ ਜੀ ਜਥੇਦਾਰ ਊਧਮ ਸਿੰਘ ਤੇ ਪਿੰਡ ਸਾਡਾ ਸ੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ ਚ ਪੈਂਦਾ, ਤਹਿਸੀਲ ਬਟਾਲਾ ਤੇ।
ਤੇ ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਸਮੱਸਿਆ ਦੱਸ ਰਹੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਸੂਬਾ ਮੋਰਚਾ ਤੇ ਐਮਰਜੈਂਸੀ ਮੋਰਚੇ 'ਚ ਲੰਮਾ ਸਮਾਂ ਕੈਦ ਕੱਟੀ ਹੈਗੀ ਆ ਤੇ ਸਾਨੂੰ ਮਤਲਬ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ, ਇੰਨਾ ਚਿਰ ਹੋ ਗਿਆ। ਬਾਕੀ ਸਟੇਟਾਂ ਨੇ ਕਾਫੀ ਮਤਲਬ ਪੈਨਸ਼ਨਾਂ ਲਾਈਆਂ ਹੈਗੀਆਂ, ਵੀਹ ਵੀਹ ਪੱਚੀ ਪੱਚੀ ਹਜ਼ਾਰ ਪੈਨਸ਼ਨ ਲਾਈ ਹੈ, ਸਾਨੂੰ ਹਜ਼ਾਰ ਹਜ਼ਾਰ ਰੁਪਏ ਪੈਨਸ਼ਨ ਪੰਜਾਬ ਗੌਰਮੈਂਟ ਨੇ ਲਾਈ ਆ। ਤੇ ਇਹ ਸਾਰੇ ਬਜ਼ੁਰਗ ਆ ਹੈਗੇ ਆ ਤੇ ਇਹਨਾਂ ਨਾਲ ਉਹ ਜਿਹਾ ਮਜ਼ਾਕ ਹੀ ਕੀਤਾ ਸਰਕਾਰ ਨੇ ਹਜ਼ਾਰ ਰੁਪਇਆ ਪੈਨਸ਼ਨ ਲਾ ਕੇ।
ਜਦੋਂ ਤੁਸੀਂ ਪੰਜਾਬੀ ਸੂਬੇ ਦੀ ਮੰਗ ਕੀਤੀ ਸੀ, ਕਿਹੜੇ ਸੰਨ 'ਚ ਕੀਤੀ ਸੀ ਤੇ ਕੌਣ ਕੌਣ ਸੀ ਨਾਲ?
ਅਸੀਂ ਉੱਨੀ ਸੌ ਸੱਠ ਚ ਪੰਜਾਬੀ ਸੂਬਾ ਮੋਰਚਾ ਲੱਗਾ ਸੀ, ਉਦੋਂ ਗਏ ਸੀਗੇ ਤੇ ਉਦੋਂ ਮੇਰੇ ਨਾਲ ਮੇਰੇ ਚਾਰ ਭਰਾ ਸੀ, ਨਾਲ ਸਾਡਾ ਡੈਡੀ ਸੀਗਾ ਪਿਤਾ ਜੀ।
ਤੇ ਤੁਹਾਡੀ ਉਮਰ ਕਿੰਨੀ ਉਦੋਂ?
ਮੇਰੀ ਉਮਰ ਉਦੋਂ ਛੇ ਸਾਲ ਦੀ ਉਮਰ ਹੈਗੀ।
ਤੇ ਕੁੱਲ ਕਿੰਨੇ ਜਣੇ ਸੀ ਉਸ ਵੇਲੇ ਜਥੇ ਨਾਲ?
ਜਥੇ ਨਾਲ ਮਤਲਬ ਨਾ ਸੌ ਤੋਂ ਉੱਪਰ ਬੰਦਾ ਹੈਗਾ।
ਠੀਕ ਹੈ, ਤੇ ਫਿਰ ਕੀ ਹੋਇਆ ਕੀ ਫਿਰ ਉੱਥੇ?
ਹਾਂਜੀ, ਅਸੀਂ ਇੱਥੋਂ ਦਰਬਾਰ ਸਾਹਿਬੋਂ ਮਤਲਬ ਇੱਥੋਂ ਮਤਲਬ ਸਾਨੂੰ ਨਾ ਘੰਟਾ ਘਰ ਦੇ ਬਾਹਰੋਂ ਮਤਲਬ ਇੱਥੋਂ ਅਸੀਂ ਗਏ ਤੇ ਸਾਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਤੇ ਗੁਮਟਾਲਾ ਜੇਲ੍ਹ ਅੰਮ੍ਰਿਤਸਰ ਚ ਭੇਜ ਦਿੱਤਾ ਤੇ ਮੁੜ ਕੇ ਬਾਅਦ ਚ ਫਿਰ ਸਾਨੂੰ ਹਿਸਾਰ ਜੇਲ੍ਹ ਭੇਜ ਦਿੱਤਾ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਵੀ ਸਾਨੂੰ ਮਤਲਬ ਸਰਕਾਰ ਜਿੱਦਾਂ ਬਾਕੀ ਸਟੇਟਾਂ ਨੇ ਪੈਨਸ਼ਨਾਂ ਵਧਾਈਆਂ ਤੇ ਸਾਨੂੰ ਵੀ ਪੰਜਾਬ ਗੌਰਮੈਂਟ ਮਤਲਬ ਪੈਨਸ਼ਨ ਸਾਡੀਆਂ ਵਧਾਵੇ ਫਰੀਡਮ ਫਾਈਟਰ ਵਾਲੀਆਂ ਨੇ, ਕਿਉਂਕਿ ਅਸੀਂ ਵੀ ਦੇਸ਼ ਦੀ ਖਾਤਰ ਗਏ ਆ ਤੇ ਆਜ਼ਾਦੀ ਘੁਲਾਟੀ ਵੀ ਦੇਸ਼ ਦੀ ਖਾਤਰ ਗਏ ਹੈਗੇ ਆ। ਸਾਨੂੰ ਕੋਈ ਪਰਸਨਲ ਦੇ ਲਾਭ ਨਹੀਂ, ਦੇਸ਼ ਦੀ ਖਾਤਰ ਅਸੀਂ ਗਏ ਤੇ ਸਾਨੂੰ ਮਤਲਬ ਇੰਨਾ ਇੰਨਾ ਚਿਰ ਅਸੀਂ ਜੇਲ੍ਹਾਂ ਕੱਟ ਕੇ ਤੇ ਸਾਡਾ ਘਰਾਂ ਦੇ ਨੁਕਸਾਨ ਹੋਇਆ ਤੇ ਸਾਨੂੰ ਅਸੀਂ ਸਾਡੀ ਮੰਗ ਇਹ ਆ ਵੀ ਪੰਜਾਬ ਗੌਰਮੈਂਟ ਸਾਨੂੰ ਫਰੀਡਮ ਫਾਈਟਰ ਵਾਲੀਆਂ ਸਹੂਲਤਾਂ ਦੇਵੇ, ਪੈਨਸ਼ਨਾਂ ਲਾਉਣ, ਤਾਂ ਕਿ ਸਾਡੇ ਘਰਾਂ ਦੇ ਗੁਜ਼ਾਰੇ ਮਤਲਬ ਅਸੀਂ ਮਤਲਬ ਆਪਣਾ ਜੀਵਨ ਜਿਹੜਾ ਬੁਢੇਪਾ ਜੀਵਨ ਆ ਚੰਗੀ ਤਰ੍ਹਾਂ ਗੁਜ਼ਾਰ ਸਕੀਏ।
ਉਸ ਵੇਲੇ ਜਦੋਂ ਤੁਹਾਡੇ ਤੇ ਤੁਹਾਡਾ ਚਾਰ ਭਰਾ ਸੀ ਤੁਹਾਡੇ, ਤੇ ਹੁਣ ਤੁਸੀਂ ਕਿੰਨੇ ਭਰਾ ਜੇ?
ਹਾਂਜੀ, ਅਸੀਂ ਪੰਜ ਭਰਾ ਹਾਂ। ਤੇ ਹੁਣ ਹੁਣ ਅਸੀਂ ਮਤਲਬ ਤਿੰਨ ਭਰਾ ਰਹਿ ਗਏ, ਦੋ ਵੱਡੇ ਭਰਾ ਦੀ ਡੈਥ ਹੋ ਗਈ।
ਤੇ ਹੁਣ ਕਿੰਨੇ ਰਹਿ ਗਏ ਜੀ? ਅੱਛਾ, ਉਹਨਾਂ ਡੈਥ ਹੋ ਗਈ।
ਹਾਂਜੀ, ਪਿਤਾ ਦੀ ਵੀ ਡੈਥ ਹੋ ਗਈ ਆ ਤੇ ਅਸੀਂ ਮਤਲਬ ਤਿੰਨ ਭਰਾ ਹੁਣ ਹੈਗੇ ਆ ਤੇ ਉਹ ਵੀ ਮਤਲਬ ਸਿਆਣੀ ਉਮਰ ਦੇ ਹੈਗੇ ਆ। ਤੇ ਮਤਲਬ ਇਹ ਪੰਜਾਬੀ ਸੂਬੇ ਮੋਰਚੇ ਬਾਅਦ ਫਿਰ ਉੱਨੀ ਸੌ ਪਝੱਤਰ ਦੇ ਮੋਰਚੇ 'ਚ ਵੀ ਸਾਨੂੰ ਮਤਲਬ ਜਾਣਾ ਪਿਆ ਪਿਤਾ ਦੇ ਨਾਲ। ਪੰਜਾਬ ਐਮਰਜੈਂਸੀ ਮੋਰਚੇ 'ਚ ਅਸੀਂ ਉਹਦੇ ਨਾਲ ਕੀ ਨੌ ਮਹੀਨੇ ਤੇ ਸੱਤ ਦਿਨ ਮਤਲਬ ਜੇਲ੍ਹ ਕੱਟੀ ਹੈਗੀ ਆ, ਤੇ ਕੁੱਲ ਅਸੀਂ ਸੋਲਾਂ ਮਹੀਨੇ ਤੇ ਸਤਾਰਾਂ ਦਿਨ ਮਤਲਬ ਜੇਲ੍ਹ ਕੱਟੀ ਹੈਗੀ ਆ। ਸੋਲਾਂ ਮਹੀਨੇ ਤੇ ਸਤਾਰਾਂ ਦਿਨ ਮਤਲਬ ਸਾ- ਸਾਡੀ ਜੇਲ੍ਹ ਬਣਦੀ ਹੈ ਪੰਜਾਬੀ ਸੂਬੇ ਮੋਰਚੇ ਤੇ ਐਮਰਜੈਂਸੀ ਮੋਰਚੇ ਦੀ।
ਹੁਣ ਤੁਹਾਡੀ ਮੇਨ ਮੰਗ ਕੀ ਹੈਗੀ ਹੈ?
ਸਾਡੀ ਮੇਨ ਮੰਗ ਇਹ ਹੈ ਕਿ ਸਰਕਾਰ ਸਾਡੀ ਸੁਣਵਾਈ ਕਰੇ। ਸਾਡੇ ਮਤਲਬ ਜਿੰਨੇ ਵੀ ਬਜ਼ੁਰਗ ਪੈਂਚ- ਹੈਗੇ ਆ ਜਾਂ, ਅਹ, ਸੰਘਰਸ਼ੀ ਯੋਧੇ, ਇਹਨਾਂ ਦੀ ਸੁਣਵਾਈ ਹੋਵੇ। ਜਿਹੜੇ ਬਜ਼ੁਰਗ ਬੰਦਿਆਂ ਦੀ ਪੈਨਸ਼ਨ ਜਿਹੜੀ ਆ, ਬਾਕੀ ਸਟੇਟਾਂ ਵਾਂਗੂ ਇਹ ਵੀ ਵੀਹ ਪੱਚੀ ਹਜ਼ਾਰ ਤੋਂ ਮਤਲਬ ਸਾਡੀ ਪੈਨਸ਼ਨ ਲਾਈ ਜਾਵੇ, ਤਾਂ ਕਿ ਬਿਰਧ ਬਜ਼ੁਰਗ ਬੰਦਿਆਂ ਦਾ ਸ- ਮਤਲਬ ਸਹਾਰਾ, ਹਾਂਜੀ, ਗੁਜ਼ਾਰਾ ਮਤਲਬ ਇਹ ਉਮਰ ਚ ਹੋਵੇ, ਉਹਨਾਂ ਦਾ ਗੁਜ਼ਾਰਾ ਹੋਵੇ।
ਗੁਜ਼ਾਰਾ।
ਇਹ ਮੰਗ ਸਰਕਾਰ ਤੋਂ ਹੈ।
ਠੀਕ ਹੈ ਜੀ। ਹਾਂਜੀ ਜਗਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਹਾਂ, ਮੈਂ ਇਹ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਫਾਦਰ ਸਾਹਿਬ ਨੇ ਨੇ ਵੀ ਇਹਨਾਂ ਨਾਲ ਜੇਲ੍ਹ ਕੱਟੀ ਸੀਗੀ, ਇਹਨਾਂ ਦੇ ਫਾਦਰ ਸਾਹਿਬ ਨਾਲ, ਤੇ ਉਹਨਾਂ ਦੀ ਹੁਣ ਪਿਛਲੇ ਸਮੇਂ ਡੈਥ ਹੋ ਚੁੱਕੀ ਹੈ, ਤੇ ਸਾਡੇ ਮਾਤਾ ਜੀ ਨੇ ਉਹ ਪੈਨਸ਼ਨ ਜਿਹੜੀ ਹੈ ਮਾਤਾ ਦੇ ਨਾਂ ਤੇ ਕੀਤੀ ਜਾਵੇ, ਤੇ ਜਿਵੇਂ ਦੂ- ਦੂਜੀਆਂ ਸਟੇਟਾਂ 'ਚ ਅਹ, ਪੈਨਸ਼ਨਾਂ ਨੇ ਵੀਹ ਪੱਚੀ ਪੱਚੀ ਹਜ਼ਾਰ, ਉਹ ਕੀਤੀ ਵਧਾਈ ਜਾਵੇ ਤੇ ਆਜ਼ਾਦੀ ਘੁਲਾਟੀਆਂ ਦੀ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਤੇ ਇਹੋ ਸਾਡੀ ਮੰਗ ਹੈ ਸਰਕਾਰ ਤੋਂ, ਕਿਉਂਕਿ ਹੁਣ ਤਾਂ ਬੰਦੇ ਵੀ ਬ- ਬੜੇ ਥੋੜੇ ਜਿਹੜੇ ਹੈਗੇ ਨੇ ਜਿਹੜੇ ਪੰਜਾਬ 'ਚ, ਇਹਨਾਂ ਦੀ ਸਾਰ ਲਈ ਜਾਵੇ।
ਇਹਦਾ ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ।